ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਇਸ ਪਵਿੱਤਰ ਧਰਤੀ ਚੀਮਾ ਦੇ ਔਰ ਆਸੇ-ਪਾਸੇ ਦੇ ਮੇਰੇ ਸਾਰੇ ਹਲਕੇ ਤੋਂ ਹੀ ਪਹੁੰਚੇ ਮੇਰੇ ਸਾਰੇ ਸਤਿਕਾਰਯੋਗ ਸਾਥੀਓ, ਮੇਰੇ ਵੀਰੋ, ਬਜ਼ੁਰਗੋ, ਪਾਰਟੀ ਦੇ ਸਾਰੇ ਸਤਿਕਾਰਯੋਗ ਸਾਥੀ, ਚੀਮਾ ਦੀ ਸਾਰੀ ਟੀਮ ਬੈਠੀ ਹੈ ਔਰ ਉਚੇਚੇ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਡੀਸੀ ਸੰਗਰੂਰ ਸੰਦੀਪ ਰਿਸ਼ੀ ਜੀ, ਐਸਡੀਐਮ ਸਾਹਿਬ, ਸਾਰੀ ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੈ। ਸਾਰੇ ਹੀ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੁਹਾਡਾ ਸਾਰਿਆਂ ਦਾ ਜੀ। ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਇਸ ਇੱਕ ਸ਼ੁਭ ਕਾਰਜ ਦਾ ਹਿੱਸਾ ਬਣਨ ਦੇ ਲਈ ਤੁਸੀਂ ਪਹੁੰਚੇ ਹੋ, ਇਸ ਖੁਸ਼ੀਆਂ ਭਰੇ ਸਮੇਂ ਦੇ ਵਿੱਚ ਹਿੱਸਾ ਬਣਨ ਦੇ ਲਈ ਪਹੁੰਚੇ ਹੋ। ਔਰ ਮੈਂ ਗੁਸਤਾਖੀ ਦੀ ਮਾਫੀ ਵੀ ਚਾਹੁੰਦਾ ਕਿ ਕਾਫੀ ਲੇਟ ਹੋ ਗਿਆ। ਦਰਅਸਲ ਰਾਤ ਕੱਲ ਯਾਤਰਾ ਸੀਗੀ ਪਟਿਆਲੇ ਤੋਂ ਅੰਮ੍ਰਿਤਸਰ ਤੱਕ, ਉੱਥੇ ਰਾਤ ਲੇਟ ਹੋ ਗਏ ਔਰ ਸਵੇਰ ਦੇ ਫਿਰ ਕਈ ਫੰਕਸ਼ਨ ਸੀਗੇ ਜਿਹਦੀ ਵਜ੍ਹਾ ਕਰਕੇ ਲੇਟ ਹੋ ਗਿਆ। ਮੈਂ ਗੁਸਤਾਖੀ ਦੀ ਮਾਫੀ ਚਾਹੁੰਦਾ। ਮੇਰੇ ਤੋਂ ਪਹਿਲਾਂ ਮੇਰੇ ਵੀਰ ਮਨਪ੍ਰੀਤ ਜੀ ਨੇ ਬੜੇ ਵਿਸਤਾਰ ਦੇ ਵਿੱਚ, ਲੱਖੀ ਜੀ ਨੇ ਸਾਰੀ ਗੱਲ ਕੀਤੀ ਹੈ। ਮੈਂ ਤਾਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ, ਮੁਬਾਰਕਾਂ ਵੀ ਤੁਸੀਂ ਸਾਰਿਆਂ ਦਿੱਤੀਆਂ, ਤੁਹਾਡਾ ਸਵਾਗਤ ਵੀ ਬੜਾ ਭਰਵਾਂ ਤੁਸੀਂ ਕੀਤਾ, ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਮੈਂ ਤਾਂ ਸਿਰਫ ਇੰਨੀ ਹੀ ਬੇਨਤੀ ਕਰੂੰਗਾ ਕਿ ਜਿੱਥੇ ਕੱਲ ਸ਼ੁਕਰਾਨਾ ਯਾਤਰਾ ਕੱਢੀ ਹੈ ਪਟਿਆਲੇ ਕਾਲੀ ਮਾਤਾ ਮੰਦਿਰ ਤੋਂ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਤੱਕ, ਤੇ ਉੱਥੇ ਹੀ ਇਸ ਨਵੀਂ ਜ਼ਿੰਮੇਵਾਰੀ ਜਿਹੜੀ ਕਿ ਮੇਰੇ ਮੋਢਿਆਂ ਦੇ ਉੱਪਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ, ਪੂਰੀ ਪਾਰਟੀ ਨੇ ਪਾਈ ਹੈ, ਇਹਦੇ ਲਈ ਮੈਂ ਉਹਨਾਂ ਦੇ ਨਾਲ ਨਾਲ ਮੈਂ ਤੁਹਾਡਾ ਸ਼ੁਕਰਾਨਾ ਕਰਦਾ, ਕਿਉਂਕਿ ਜੇ ਤੁਸੀਂ ਇੱਥੇ ਤੱਕ ਮੈਨੂੰ ਪਹੁੰਚਾਇਆ ਤਾਂ ਹੀ ਇਹ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਿਲੀ ਹੈ। ਸੋ ਤੁਹਾਡਾ ਸਾਰਿਆਂ ਦਾ ਸਿਰ ਨਿਵਾ ਕੇ ਔਰ ਹੱਥ ਜੋੜ ਕੇ ਤੁਹਾਡਾ ਬਈ ਸਾਰਿਆਂ ਦਾ ਸ਼ੁਕਰਾਨਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਅੱਜ ਤੋਂ ਨਹੀਂ, ਲੰਬੇ ਸਮੇਂ ਤੋਂ ਪਹਿਲਾਂ ਡੈਡੀ ਦੇ ਵੇਲੇ ਤੋਂ ਉਹਨਾਂ ਦੇ ਨਾਲ ਦੇ ਬਹੁਤ ਸਾਰੇ ਸਾਥੀ ਦਿੱਤੇ ਹੋਏ ਫਤਵੇ ਨੂੰ ਸਿਹਰਾ ਜਾਂਦਾ ਹੈ। ਇਹ ਠੀਕ ਹੈ ਕਿ ਉਹ ਤੋਂ ਮਗਰੋਂ ਚੱਲੋ, ਕੰਮ ਤਾਂ ਕਰਨਾ ਮੇਰੀ ਜ਼ਿੰਮੇਵਾਰੀ ਹੀ ਹੈ, ਸ਼ੌਕ ਹੈ ਮੇਰਾ, ਮੇਰੀ ਡਿਊਟੀ ਹੈ, ਉਹ ਤਾਂ ਮੈਂ ਕਰਨਾ ਹੀ ਕਰਨਾ ਹੈ, ਪਰ ਉਸ ਨੂੰ ਰੈਕੋਗਨਾਈਜ਼, ਉਸ ਨੂੰ ਪਛਾਣ ਪਾਰਟੀ ਨੇ, ਕੇਜਰੀਵਾਲ ਸਾਹਿਬ ਹੋਣਾ ਨੇ ਦਿੱਤੀ ਹੈ, ਇਹਦੇ ਲਈ ਉਹਨਾਂ ਦਾ ਵੀ ਧੰਨਵਾਦ ਹੈ। ਪਰ ਇਹਦੀ ਸ਼ੁਰੂਆਤ ਹੈ ਜਿਹੜੀ ਉਹ ਤੁਹਾਡੇ ਸਾਰੇ ਤੋਂ ਹੁੰਦੀ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਭਾਈ ਬਹੁਤ ਬਹੁਤ ਧੰਨਵਾਦ ਹੈ। ਮੇਰੇ ਵੀਰੋ, ਆਪਾਂ ਆਪਦੇ ਹਲਕੇ ਦੀ ਗੱਲ ਕਰ ਲਈਏ, ਨਗਰ ਚੀਮਾ ਦੀ ਗੱਲ ਕਰ ਲਈਏ। ਡੀ ਸਾਹਿਬ, ਮੇਰੇ ਧਿਆਨ ਦੇ ਵਿੱਚ ਹੈ, ਜਦੋਂ ਸਰਕਾਰ ਬਣੀ ਬਣੀ ਸੀ ਨਾ ਜੀ, ਹਜੇ ਦੋ ਢਾਈ ਕੁ ਹਫ਼ਤੇ ਹੋਏ ਸੀਗੇ, ਮੈਂ ਡੀਸੀ ਸੰਗਰੂਰ ਉਦੋਂ ਜੁਆਇਨ ਹੀ ਕੀਤਾ ਸੀ ਦੋ ਦਿਨ ਪਹਿਲਾਂ ਜਤਿੰਦਰ ਜੋਰਵਾਲ ਜੀ ਨੇ, ਤੇ ਐਸਡੀਐਮ ਸੀਗੇ ਇੱਥੇ ਜਸਪ੍ਰੀਤ ਸਿੰਘ। ਮੈਂ ਹਜੇ ਤਕਰੀਬਨ ਦਸ ਬਾਰਾਂ ਕੁ ਦਿਨ ਹੋਏ ਸੀਗੇ ਹਜੇ ਉਹਨਾਂ ਨੇ ਜੁਆਇਨ ਕੀਤਾ ਹੀ ਸੀਗਾ, ਤੇ ਮੈਂ ਉਹਨਾਂ ਨਾਲ ਪ੍ਰੋਗਰਾਮ ਬਣਾ ਲਿਆ। ਮੈਂ ਕਿ ਜੀ ਇੱਕ ਦਿਨ ਮੈਂ ਮੇਰੇ ਹਲਕੇ ਦੇ ਵਿੱਚ, ਕਿਉਂਕਿ ਇੱਕ ਵਿਜ਼ਨ ਬੜੀ ਕਲੀਅਰ ਸੀਗੀ ਕਿ ਜਿਸ ਦਿਨ ਪ੍ਰਮਾਤਮਾ ਨੇ, ਲੋਕਾਂ ਨੇ ਮੌਕਾ ਦਿੱਤਾ, ਮੈਂ ਕੀ ਕੁਛ ਕਰਨਾ ਹੈ। ਤੇ ਉਸ ਦਿਨ ਸੰਡੇ ਦਾ ਦਿਨ ਸੀ, ਐਤਵਾਰ ਦਾ, ਮੇਰੇ ਯਾਦ ਹੈ। ਮੈਂ ਸਵੇਰੇ ਸਵੇਰੇ ਉਹਨਾਂ ਨੂੰ, ਡੀ ਸਾਹਿਬ ਨੂੰ ਸੱਤ ਵਜੇ ਨਾਸ਼ਤੇ ਤੇ ਬੁਲਾ ਲਿਆ। ਮੈਂ ਕਿਹਾ ਸੀ ਮੇਰੇ ਕੋਲੇ ਆ ਜਾਓ। ਉਹ ਹੀ ਟਰੈਕ ਪੈਂਟ ਦੇ ਵਿੱਚ ਹੀ ਆ ਗਏ ਔਰ ਮੈਂ ਕਿਹਾ ਜੀ ਆਪਾਂ ਇਹ ਨਾਸ਼ਤਾ ਕਰਕੇ ਸਾਰੀ ਦਿਹਾੜੀ ਤਕਰੀਬਨ ਤਿੰਨ ਚਾਰ ਵਜੇ ਤੱਕ ਮੈਂ ਤੁਹਾਨੂੰ ਸੁਨਾਮ, ਲੌਂਗੋਵਾਲ, ਚੀਮਾ ਮੈਂ ਲੈ ਕੇ ਜਾਣਾ ਵੀ ਕਿੱਥੇ ਕਿੱਥੇ ਮੈਂ ਕੀ ਕੀ ਮੇਰੇ ਕੰਮ ਦੇ ਵਿੱਚ, ਕਿਉਂਕਿ ਅਸੀਂ ਵੀ ਚਲੋ ਪਹਿਲੀ ਵਾਰ ਸਰਕਾਰ ਦੇ ਵਿੱਚ ਆਏ ਸੀਗੇ, ਬਹੁਤ ਸਾਰੀਆਂ ਸਾਡੀ ਲੋਕਾਂ ਦੀ ਵਿਜ਼ਨ ਤਾਂ ਹੋ ਸਕਦੀ ਹੈ, ਪਰ ਉਹ ਐਡਮਿਨਿਸਟ੍ਰੇਟਿਵਲੀ ਕਿਵੇਂ ਪੂਰ ਚਾੜਨੀ ਹੈ, ਉਹਦੇ ਵਾਸਤੇ ਤੁਹਾਡਾ ਲੋਕਾਂ ਦਾ ਜਿਹੜਾ ਪੋਜ਼ਿਟਿਵ ਸਹਿਯੋਗ ਹੈ ਬਹੁਤ ਜ਼ਰੂਰੀ ਹੁੰਦਾ। ਉਹਦੇ ਵਿੱਚ ਅਸੀਂ ਸੁਨਾਮ ਤੋਂ ਸ਼ੁਰੂ ਕੀਤਾ ਜੀ। ਸੁਨਾਮ ਦੇ ਵਿੱਚ ਆਈਟੀਆਈ ਦੇ ਵਿੱਚ ਤਿੰਨ ਚਾਰ ਏਕੜ ਜਗ੍ਹਾ ਖਾਲੀ ਪਈ ਸੀਗੀ। ਖੇਡ ਸਟੇਡੀਅਮ ਮੇਰੇ ਮਨ ਸੀਗਾ ਕਿ ਉਹ ਉਸ ਏਰੀਏ ਨੂੰ, ਅੱਜ ਵੀ ਉਦਘਾਟਨ ਉਹਦਾ, ਉਸ ਏਰੀਏ ਨੂੰ ਸਾਡੇ ਕੋਲ ਲੋਕਾਂ ਵਾਸਤੇ ਸੈਰ ਕਸੂਰ ਕਰਨ ਵਾਸਤੇ, ਖੇਡਣ ਵਾਸਤੇ ਕੁਝ ਨਹੀਂ ਸੀਗਾ। ਇੱਕ ਜਿੱਥੇ ਅਰਬਨ ਕਰੇਵ ਹੈ ਜਿਹੜਾ ਇੱਕ ਰੈਸਟੋਰੈਂਟ ਬਣਿਆ ਹੋਇਆ ਐਸਡੀਐਮ ਸਾਹਿਬ, ਉੱਥੇ ਜੇ ਤੁਹਾਨੂੰ ਪਹਿਲਾਂ ਦੀਆਂ ਇਹੋ ਜਿਹੀਆਂ ਫੋਟੋ ਦਿਖਾਵਾਂ ਨਾ, ਉੱਥੇ ਢੱਠੇ ਫਿਰਦੇ ਹੁੰਦੇ ਸੀਗੇ, ਛੱਤਾਂ ਢਹੀਆਂ ਹੋਈਆਂ ਸੀਗੀਆਂ, ਬੀਡੀਓ ਆਫਿਸ ਦੇ ਵਿੱਚ ਸੀਗਾ, ਸਰਪੰਚਾਂ ਸਰਪੰਚਾਂ ਨੂੰ ਬੈਠਣ ਦੀ ਕੋਈ ਥਾਂ ਨਹੀਂ ਸੀਗੀ। ਇਸੇ ਤਰੀਕੇ ਦੇ ਨਾਲ ਸ਼ਹਿਰ ਦੇ ਵਿਚਲਾ ਇੱਕ ਟੋਭਾ ਜਿਹੜਾ ਉਹ ਦਿਖਾਇਆ, ਪਾਰਕ ਬਾਗ ਦਿਖਾਇਆ, ਰੋਜ਼ ਗਾਰਡਨ ਦਿਖਾਇਆ, ਤੇ ਜਿਹੜੀ ਸਾਡੀ ਸਬਜ਼ੀ ਮੰਡੀ ਪੁਰਾਣੀ ਮਾਰਕੀਟ ਕਮੇਟੀ ਦੀ ਜਗ੍ਹਾ ਸੀਗੀ ਕਿ ਇੱਕ ਏਕੜ, ਉਹ ਦਿਖਾਇਆ। ਇੱਥੇ ਚੀਮੇ ਆ ਗਏ, ਚੀਮੇ ਸਭ ਤੋਂ ਪਹਿਲਾਂ ਇੱਥੇ ਜੋ ਹਾਲਾਤ ਸੀਗੇ ਉਹ ਦਿਖਾਇਆ, ਇੱਥੇ ਟਰਾਲੀਆਂ ਭੂੰਗ ਵਾਲੀਆਂ ਖੜੀਆਂ ਹੁੰਦੀਆਂ ਸੀਗੀਆਂ, ਤੇ ਬੱਸ ਸਟੈਂਡ ਦਿਖਾਇਆ, ਹਸਪੀਟਲ ਦਿਖਾਇਆ, ਤੇ ਇਹ ਸਾਰੀਆਂ ਚੀਜ਼ਾਂ ਇੱਥੇ ਦਿਖਾਈਆਂ। ਅਸੀਂ ਚੀਮੇ ਤਿੰਨ ਚਾਰ ਚੀਜ਼ਾਂ ਇੱਥੇ ਦਿਖਾਈਆਂ। ਤੇ ਮੈਨੂੰ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜੀਆਂ ਚੀਜ਼ਾਂ ਮੈਂ ਸਾਰੇ ਦੇ ਸਾਰੇ ਸਪੌਟਸ ਦੇ ਉੱਪਰ ਸੁਨਾਮ, ਲੌਂਗੋਵਾਲ, ਚੀਮਾ ਲੈ ਕੇ ਗਿਆ ਸੀਗਾ ਅੱਜ ਤੋਂ ਤਕਰੀਬਨ ਢਾਈ ਸਾਲ ਪਹਿਲਾਂ, ਉਦੋਂ ਡੀ ਸਾਹਿਬ ਨੂੰ, ਅੱਜ ਦੀ ਤਾਰੀਖ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਵੀ ਪੈਂਡਿੰਗ ਨਹੀਂ, ਸਾਰੀਆਂ ਸਾਰੀਆਂ ਨੇ ਜਿਹੜੀਆਂ ਉਹ ਆਲਮੋਸਟ ਕੋਈ ਕੰਪਲੀਟ ਹੋ ਚੁੱਕੀ, ਇੱਕ ਇਹ ਕੰਪਲੀਟ ਹੋ ਚੁੱਕੀ ਜਿਹੜੀ ਦਿਖਾਈ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਇਸੇ ਤਰੀਕੇ ਦੇ ਨਾਲ ਇੱਕ ਉਹ ਚਲੋ ਦਿਖਾਇਆ ਨਹੀਂ ਸੀਗਾ ਜਿਹੜਾ ਲੌਂਗ ਤੋਲਾਲ ਰੋਡ ਤੇ ਸਟੇਡੀਅਮ ਹੈ, ਉਹ ਦਿਖਾਇਆ ਨਹੀਂ ਸੀਗਾ, ਪਰ ਇੱਕ ਕਰੋੜ ਅਠੱਤੀ ਲੱਖ ਰੁਪਏ ਦੇ ਨਾਲ ਉਹ ਸ਼ੁਰੂ ਕਰਨ ਲੱਗਿਆ। ਹਸਪੀਟਲ ਦਾ ਕੰਮ ਹੈ, ਬੱਸ ਸਟੈਂਡ ਦਾ ਕੰਮ ਹੈ, ਉਹ ਸਾਰੇ ਚੱਲ ਰਹੇ ਨੇ। ਸੁਨਾਮ ਵਾਲੇ ਨੇ ਜਿਹੜੇ ਉਹ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਜਾਂ ਕੰਪਲੀਟ ਹੋ ਚੁੱਕੇ ਹੁਣ ਅਰਬਨ ਕਰੇਵ ਵਾਲੀ ਜਗ੍ਹਾ, ਉਹ ਚਾਹੇ ਪ੍ਰਾਈਵੇਟ ਥਾਂ ਤੇ ਹੈ, ਪਰ ਗੰਦ ਨਿਕਲ ਗਿਆ ਤੇ ਉਹ ਬੰਦੇ ਤੋਂ ਕਿਰਾਇਆ ਜਿਹੜਾ ਉਹ ਬੀਡੀਓ ਆਫਿਸ ਨੂੰ ਚਾਰ ਪੈਸੇ ਆਉਣ ਲੱਗ ਗਿਆ। ਇਸੇ ਤਰੀਕੇ ਦੇ ਨਾਲ ਗ੍ਰਿਡਾਂ ਗ੍ਰਿਡ ਦਾ ਇਸ਼ੂ ਸੀਗਾ, ਉਹ ਹੋ ਚੁੱਕਿਆ। ਜਿਹੜੀ ਡੇਢ ਸਾਲ ਪਹਿਲਾਂ ਹੀ ਮੰਡੀ ਬਣਾਉਣੀ ਸੀਗੀ, ਜਿੱਥੇ ਸਬਜ਼ੀ ਮੰਡੀ ਵਾਲੀ ਜਗ੍ਹਾ ਉਹ ਲੋਕ ਸੜਕ ਦੇ ਉੱਪਰ ਬਹਿੰਦੇ ਸੀਗੇ, ਉਹ ਕੰਪਲੀਟ ਹੋ ਚੁੱਕਿਆ। ਰੋਜ਼ ਗਾਰਡਨ ਜਿਹੜਾ ਹੈਗਾ ਉਹਦਾ ਕੰਮ ਹੈ ਜਿਹੜਾ ਉਹ ਆਲਮੋਸਟ ਕੰਪਲੀਟ ਹੋ ਚੁੱਕਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਆਪਾਂ ਸਾਥੀਓ, ਮੈਂ ਇਸ ਕਰਕੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਜਦੋਂ ਤੁਹਾਡੀ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੁਹਾਡੀ ਵਿਜ਼ਨ ਹੋਵੇ ਨਾ, ਦੂਰ ਅੰਦੇਸ਼ੀ ਤੁਹਾਨੂੰ ਤੁਸੀਂ ਹੋਣੇ ਚਾਹੀਦੇ ਹੋ ਕਿ ਕਿੱਥੇ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਜੇ ਉਹਦੇ ਮੁਤਾਬਕ ਚੱਲੋਗੇ ਤੇ ਫਿਰ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਸਰਕਾਰ ਕਰ ਨਾ ਸਕੇ। ਨੀਅਤ ਹੋਣੀ ਚਾਹੀਦੀ ਹੈ, ਉਸੇ ਨੀਅਤ ਨਾਲ ਲੱਗੇ ਹੋਏ ਆ, ਚੱਲੇ ਹੋਏ ਆ। ਤੇ ਅੱਜ ਮੈਂ ਸਮਝਦਾ ਕਿ ਜਿਹੜਾ ਇੱਕ ਨਰਕ ਬਣਿਆ ਹੋਇਆ ਸੀਗਾ, ਉਹ ਅੱਜ ਇਹੋ ਜਿਹਾ ਸ਼ਾਇਦ ਹੀ ਸ਼ਾਇਦ ਹੀ ਇਹੋ ਜਿਹਾ ਜਿਹੜਾ ਸਬ ਤਹਿਸੀਲ ਕੰਪਲੈਕਸ ਹੈ, ਮੇਰੇ ਖਿਆਲ 'ਚ ਆਪਣੇ ਇੱਕ ਦੋ ਜ਼ਿਲ੍ਹਿਆਂ ਤੱਕ ਹੀ, ਪੂਰੇ Punjab ਦੇ ਵਿੱਚ ਸ਼ਾਇਦ ਨਾ ਹੋਵੇ। ਔਰ ਫਿਰ ਔਰ ਫਿਰ ਮੈਨੂੰ ਤਾਂ ਕਈ ਵਾਰੀ ਐ ਸਮਝ ਨਹੀਂ ਆਉਂਦਾ ਵੀ ਸਰਕਾਰਾਂ ਦੇ ਵਿੱਚ ਹੁਣ ਤੱਕ ਇਹ ਤੋਂ ਪਹਿਲਾਂ ਲੀਡਰ ਔਰ ਅਫਸਰ ਕੰਮ ਕਿਵੇਂ ਕਰਦੇ ਰਹੇ। ਹੁਣ ਇਸ ਜਗ੍ਹਾ ਦੀ ਜੇ ਮੈਂ ਤੁਹਾਨੂੰ ਦੱਸਾਂ, ਅਸੀਂ ਇਹਦਾ ਟੋਟਲ ਸਟੇਸ਼ਨ ਕਰਾ ਲਿਆ, ਦੇਖ ਲਿਆ, ਸਾਰਾ ਪਲਾਨ ਕਰ ਲਿਆ। ਦੋ ਵਾਰੀ ਉੱਥੇ ਆਰਕੀਟੈਕਟ ਚੰਡੀਗੜ੍ਹ ਤੇ ਪੀਡਬਲਯੂ ਨਾਲ ਗੱਲਬਾਤ ਹੋ ਗਈ, ਮੀਟਿੰਗ ਹੋ ਗਈ, ਸਾਰਾ ਅਸੀਂ ਨਕਸ਼ਾ ਪਲਾਨ ਕਰ ਲਿਆ। ਉਹਦੇ ਚ ਈਓ ਵੀ ਇਨਵੋਲਵਡ, ਐਸਡੀਐਮ ਵੀ ਇਨਵੋਲਵਡ, ਸਾਰੀ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਕਰਦਾ ਰਿਹਾ। ਜਦੋਂ ਬਣਾਉਣ ਦੀ ਗੱਲ ਆਈ, ਕੰਮ ਸ਼ੁਰੂ ਕਰਨ ਦੀ ਗੱਲ ਆਈ, ਉਦੋਂ ਕਿਸੇ ਬੰਦੇ ਨੇ ਮੇਰੇ ਕੰਨ 'ਚ ਫੂਕ ਮਾਰਤੀ ਜੀ ਕਿ ਇੱਥੇ ਤਾਂ ਸਤਵੰਜਾ ਦੁਕਾਨਾਂ ਵਿਕੀਆਂ ਹੋਈਆਂ ਨੇ ਬਹੁਤ ਪੁਰਾਣੀਆਂ। ਮੈਂ ਕਿਹਾ ਯਾਰ ਆਹ ਕੀ ਜੱਬ ਪੈ ਗਿਆ। ਤੇ ਉਹ ਉਹ ਪਤਾ ਕੀਤਾ, ਨਾ ਕਮੇਟੀ ਵਾਲਿਆਂ ਨੂੰ ਪਤਾ, ਤੁਸੀਂ ਕਮਾਲ ਦੀ ਗੱਲ ਦੇਖੋ, ਨਾ ਐਡਮਿਨਿਸਟ੍ਰੇਸ਼ਨ ਨੂੰ ਪਤਾ, ਨਾ ਕਮੇਟੀ ਵਾਲਿਆਂ ਨੂੰ ਪਤਾ, ਨਾ ਪੀਡਬਲਯੂਡੀ ਵਾਲਿਆਂ ਨੂੰ ਪਤਾ ਵੀ ਦੁਕਾਨਾਂ ਇੱਥੇ ਸਤਵੰਜਾ ਵਿਕੀਆਂ ਹੋਈਆਂ ਨੇ। ਉਹ ਜਦੋਂ ਨਕਸ਼ਾ ਮੰਗਾਇਆ, ਪੁਰਾਣਾ ਰਿਕਾਰਡ ਕਢਾਇਆ, ਉਹ ਜਿੱਥੇ ਆ ਬਿਲਡਿੰਗਾਂ ਆਉਂਦੀਆਂ ਨੇ ਇਹਦੇ ਵਿੱਚ ਉਹ ਸਤਵੰਜਾ ਦੁਕਾਨਾਂ ਬੋਲੀ ਜਾਣ। ਤੇ ਮੈਨੂੰ ਹੁਣ ਇਹ ਉਹ ਕਹਿੰਦੇ ਜੀ, ਮੈਨੂੰ ਕਈ ਸਿਆਣਪ ਦਿੱਤੀ ਕਿਸੇ ਅਧਿਕਾਰੀ ਨੇ, ਕਹਿੰਦੇ ਜੀ ਆਪਾਂ ਕੈਂਸਲ ਕਰ ਦਿੰਨੇ ਆ। ਉਹ ਮੈਂ ਕਿਹਾ ਭਾਈ ਤੂੰ ਤਾਂ ਕਹਤਾ ਕੈਂਸਲ ਕਰ ਦਿੰਨੇ ਆ, ਜੇ ਕੈਂਸਲ ਕਰਤੀ ਅਗਲਾ ਕੋਰਟ 'ਚ ਚੱਲ ਜੂਗਾ, ਨਾ ਦੁਕਾਨਾਂ ਬਣਨੀਆਂ ਨਾ ਮੇਰਾ ਸਬ ਤਹਿਸੀਲ ਕੰਪਲੈਕਸ ਰੁਕ ਜੂਗਾ, ਮੈਨੂੰ ਤਾਂ ਰਹਿਣ ਦੇ ਜੀ, ਸਲਾਹ ਨਾ ਦਿਓ, ਮੈਂ ਆਪਦੇ ਹਿਸਾਬ ਨਾਲ ਕਰ ਲੂੰ ਹੈਂਡਲ। ਤੇ ਮੁੜ ਕੇ ਫੇਰ ਦੁਬਾਰਾ ਨਵੇਂ ਸਿਰੋਂ ਕੰਮ ਸ਼ੁਰੂ ਕੀਤਾ, ਸਾਰਾ ਕੁਝ ਮਨਜ਼ੂਰ ਹੋ ਚੁੱਕਿਆ। ਇਹਦੀ ਸ਼ੁਰੂਆਤ ਕਰਨ ਆਉਣਾ ਸੀਗਾ ਸੀਐਮ ਸਾਹਿਬ ਨੂੰ ਨਾਲ ਲੈ ਕੇ, ਤੇ ਉਹ ਸਾਰੇ ਦਾ ਸਾਰਾ ਜਿਹੜਾ ਨਕਸ਼ਾ ਹੈ ਉਹ ਫੇਰ ਮੁੜ ਕੇ ਦੁਬਾਰਾ ਚੇਂਜ ਕੀਤਾ, ਬਿਲਡਿੰਗ ਤਿੰਨ ਵਾਰੀ ਘੁਮਾਈ, ਆ ਜਿਹੜਾ ਕੰਪਲੈਕਸ ਹੈ ਇਹ ਇਹ ਸੈੱਟ ਕੀਤਾ ਤੇ ਇਸ ਹਿਸਾਬ ਨਾਲ ਸੈੱਟ ਕੀਤਾ ਵੀ ਮੇਰਾ ਕੰਪਲੈਕਸ ਹੈ ਜਿਹੜਾ ਸਾਰੇ ਦਾ ਸਾਰਾ ਉਹ ਵੀ ਬਣ ਜੇ ਤੇ ਨਾ ਹੀ ਉਹ ਸਤਵੰਜਾ ਦੁਕਾਨਾਂ ਡਿਸਟਰਬ ਹੋਣ, ਤਾਂ ਕਿ ਉਹਨਾਂ ਨਾਲ ਕਿਸੇ ਤਰੀਕੇ ਦਾ ਕਲੇਸ਼ ਨਾ ਪਵੇ। ਕਿਉਂਕਿ ਉਹਦੇ 'ਚ ਪ੍ਰੋਬਲਮ ਕੀ ਸੀਗੀ ਕਿ ਸਰਕਾਰ ਨੇ ਜਦੋਂ ਬਣਾਇਆ ਸੀ ਬੱਸ ਸਟੈਂਡ ਇਹ, ਉਦੋਂ ਸਤਵੰਜਾ ਦੁਕਾਨਾਂ ਵੇਚਤੀਆਂ, ਲੋਕਾਂ ਨੇ ਦੁਕਾਨਾਂ ਲੈ ਵੀ ਲਈਆਂ। ਉਹ ਇਸ ਕਰਕੇ ਲੈ ਲਈਆਂ ਭਾਈ ਜਦੋਂ ਬੱਸ ਸਟੈਂਡ ਚੱਲੂਗਾ ਨਾਲ ਦੁਕਾਨਾਂ ਚੱਲ ਜਾਣਗੀਆਂ। ਨਾ ਬੱਸ ਸਟੈਂਡ ਚੱਲਿਆ, ਨਾ ਦੁਕਾਨਾਂ ਬਣੀਆਂ, ਨਾ ਦੁਕਾਨਾਂ ਦੇ ਪੈਸੇ ਆਏ, ਲੋਕ ਖੱਜਲ ਖੁਆਰ ਸੜਕ ਤੇ ਹੋਈ ਜਾਂਦੇ ਨੇ। ਉੱਥੇ ਇੰਨੀ ਤੇਜ਼ ਸਪੀਡ ਨਾਲ ਗੱਡੀਆਂ ਨਿਕਲਦੀਆਂ ਨੇ, ਕਿਸੇ ਦਾ ਕਿਸੇ ਦੀ ਜਾਨ ਦਾ ਨੁਕਸਾਨ ਹੋ ਜੇ। ਸਰਕਾਰ ਨੇ ਕਰੋੜਾਂ ਰੁਪਈਆ ਲਾਤਾ ਪਿਛਲੀਆਂ ਸਰਕਾਰਾਂ ਨੇ ਉਰੇ, ਪਰ ਦਿਮਾਗ ਨਹੀਂ ਲਾਇਆ ਹੈਗਾ। ਕਰੋੜਾਂ ਰੁਪਈਆ ਤਾਂ ਲਾਤਾ, ਲੋਕ ਫੇਰ ਉਹੀ ਖੱਜਲ ਹੋਈ ਜਾਂਦੇ ਸੀਗੇ।
ਸੋ ਇਹੋ ਜਿਹਾ ਸਿਸਟਮ ਚੱਲਦਾ ਰਿਹਾ, ਮੇਰੇ ਤਾਂ ਸਮਝ ਨਾ ਆਇਆ। ਤੇ ਜਦੋਂ ਇੱਥੇ ਹੁਣ ਸ਼ਿਫਟ ਕੀਤਾ ਤੇ ਉਹ ਸਾਰੀ ਦੇ ਸਾਰੀਆਂ, ਕਿਉਂਕਿ ਉਹ ਵੀ ਵਿਚਾਰੇ ਦੁਕਾਨਾਂ ਵਾਲੇ ਵੀ ਕਿਉਂ ਪੈਸੇ ਭਰਦੇ ਜਦੋਂ ਕੋਈ ਬੱਸ ਹੀ ਨਹੀਂ ਅੰਦਰ ਵੜਦੀ, ਕੋਈ ਸਵਾਰੀ ਨਹੀਂ ਆਉਂਦੀ ਹੈਗੀ, ਉਹਨਾਂ ਨੇ ਪੈਸੇ ਕਿਉਂ ਭਰਨੇ ਸੀਗੇ? ਸੋ ਉਹਨਾਂ ਨਾਲ ਜਿਹੜਾ ਰੌਲਾ ਪੈਣਾ ਸੀਗਾ ਉਹ ਵੀ ਅਵੋਇਡ ਕੀਤਾ, ਉਹ ਤੋਂ ਬੱਚਤ ਰੱਖੀ। ਤੇ ਹੁਣ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਉਹ ਮੇਰੇ ਵੀਰ ਪਤਾ ਨਹੀਂ ਕੌਣ ਕੌਣ ਨੇ, ਪਤਾ ਨਹੀਂ ਸ਼ਾਇਦ ਉਹ ਵਿਚਾਰੇ ਆਪ ਹੀ ਲੈ ਕੇ ਭੁੱਲ ਭੱਲ ਗਏ ਹੁਣ, ਦੁਕਾਨਾਂ ਵੀ ਸਾਡੀਆਂ ਦੁਕਾਨਾਂ ਵੀ ਬੋਲਦੀਆਂ ਨੇ ਉਰੇ। ਸੋ ਮੇਰੀ ਉਹਨਾਂ ਮੇਰੇ ਵੀਰਾਂ ਨੂੰ, ਤੁਹਾਡੇ ਸ਼ਹਿਰ ਦੇ ਹੋਣਗੇ, ਤੁਹਾਨੂੰ ਪਤਾ ਹੋਊਗਾ ਜੀ, ਜਿਨ੍ਹਾਂ ਜਿਨ੍ਹਾਂ ਨੇ ਆਪਦਾ ਕਮੇਟੀ ਦੇ ਵਿੱਚੋਂ ਪਤਾ ਕਰੋ, ਜਿਹਨੇ ਜਿਹਦੀਆਂ ਦੁਕਾਨਾਂ ਹੈਗੀਆਂ, ਉਹ ਦੁਕਾਨਾਂ ਜਿਹਨੇ ਲੈਣੀਆਂ ਨੇ, ਬਣਾਉਣੀਆਂ ਨੇ, ਅਸੀਂ ਉਹਨਾਂ ਏਰੀਆ ਛੱਡਿਆ ਹੋਇਆ, ਉਹ ਲਓ, ਬਣਾਓ, ਪੈਸੇ ਭਰੋ ਕਮੇਟੀ ਨੂੰ। ਕਮੇਟੀ ਤੋਂ ਖਰੀਦੀਏ, ਪੈਸੇ ਭਰੋ ਕਮੇਟੀ ਨੂੰ, ਤਾਂ ਕਿ ਕਮੇਟੀ ਨੂੰ ਵੀ ਚਾਰ ਪੈਸਿਆਂ ਦੀ ਆਮਦਨ ਹੋਵੇ, ਆਪਾਂ ਕਿਸੇ ਹੋਰ ਕੰਮ ਤੇ ਲਾਈਏ। ਜਿਹਨੇ ਨਹੀਂ ਲੈਣੀ ਹੈਗੀ ਉਹ ਛੱਡੋ ਭਾਈ, ਆਪਦੀ ਸਰੈਂਡਰ ਕਰੋ, ਅਸੀਂ ਉੱਥੇ ਕੁਝ ਹੋਰ ਕਰੀਏ। ਠੀਕ ਹੈ ਨਾ ਜੀ ਗੱਲ? ਸੋ ਇਸ ਕਰਕੇ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਿਸਟਮ ਦੇ ਨਾਲ ਜੇ ਚੱਲਾਂਗੇ, ਅਸਲ 'ਚ ਹੁੰਦਾ ਕੀ ਹੈ ਕਿ ਸਰਕਾਰੀ ਪੈਸੇ ਨੂੰ ਤਾਂ ਨਾ ਕਈ ਵਾਰੀ ਲੀਡਰ ਵੀ, ਅਫਸਰ ਵੀ, ਲੋਕ ਵੀ ਐ ਸਮਝ ਲੈਂਦੇ ਵੀ ਜਿੱਥੇ ਵੇਬਰਾਨ ਕਰ ਦੋ, ਜਿੱਥੇ ਮਰਜ਼ੀ ਖਰਾਬ ਕਰ ਦੋ। ਇਸੇ ਵਜ੍ਹਾ ਕਰਕੇ ਅੱਜ ਵੀ ਪਚੱਤਰ ਸਾਲਾਂ ਬਾਅਦ ਆਪਾਂ ਬੁਨਿਆਦੀ ਸਹੂਲਤਾਂ ਦੇ ਨਾਲ ਆਪਾਂ ਜੂਝੀ ਜਾਂਦੇ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਇਹ ਤੁਹਾਡਾ ਆਪਦਾ ਪ੍ਰੋਜੈਕਟ ਹੈ, ਬਹੁਤ ਵਧੀਆ ਬਣ ਗਿਆ, ਹੁਣ ਇਹਨੂੰ ਸੰਭਾਲ ਕੇ ਰੱਖਣ ਦਾ ਕੰਮ ਹੈ ਜਿਹੜਾ ਉਹ ਤੁਹਾਡਾ ਆਪਦਾ ਹੈ। ਔਰ ਹਰ ਤਰੀਕੇ ਨਾਲ ਇਹਦਾ ਇਹਦੇ ਚ ਐਸਡੀਐਮ ਸਾਹਿਬ ਕੋਈ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਆਵੇ, ਤੁਸੀਂ ਆਪਦਾ ਇੰਸ਼ੋਰ ਹੈ ਜਿਹੜਾ ਉਹ ਕਰਿਓ। ਸੋ ਤੁਹਾਡਾ ਸਾਰਿਆਂ ਦਾ ਜੀ ਦਿਲ ਦੀਆਂ ਗਹਿਰਾਈਆਂ ਚੋਂ ਇੱਕ ਵਾਰ ਬਹੁਤ ਬਹੁਤ ਫੇਰ ਤੋਂ ਧੰਨਵਾਦ। ਇਸ ਤੋਂ ਬਾਅਦ ਆਪਾਂ ਦੋ ਪ੍ਰੋਜੈਕਟ ਹੋਰ ਨੇ, ਸੁਨਾਮ ਤੋਲਾ ਰੋਡ ਤੇ ਉੱਪਰ ਇੱਕ ਤਕਰੀਬਨ ਢਾਈ ਕਰੋੜ ਦਾ ਪੁਲ ਹੈ, ਉਹ ਬਣਿਆ, ਔਰ ਫਿਰ ਇੱਕ ਕਰੋੜ ਅਠੱਤੀ ਲੱਖ ਰੁਪਇਆ ਦੇ ਨਾਲ ਸਟੇਡੀਅਮ ਦੀ ਸ਼ੁਰੂਆਤ ਕਰਨੀ ਹੈ, ਤੇ ਫਿਰ ਸੁਨਾਮ ਇੱਕ ਕਰੋੜ ਅਠਾਸੀ ਲੱਖ ਦੇ ਇੱਕ I T I park ਦੀ ਜਿਹੜੀ ਉਦਘਾਟਨ ਹੈ ਉਹ ਕਰਨਾ ਹੈ। ਸੋ ਤੁਹਾਡਾ ਔਰ ਇੱਕ ਮੈਂ ਬੇਨਤੀ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਕਰੂੰ, ਕਿਉਂਕਿ ਤੁਸੀਂ ਤਾਂ ਮੇਰੇ ਆਪ ਦੇ ਹੋ, ਮੇਰੇ ਪਰਿਵਾਰ ਹੋ, ਪਾਰਟੀ ਨੇ, ਲੀਡਰਸ਼ਿਪ ਨੇ ਜ਼ਿੰਮੇਵਾਰੀ ਲਾਈ ਹੈ। ਸਭ ਤੋਂ ਪਹਿਲਾਂ ਚੈਲੰਜ ਸਾਡੇ ਲਈ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦਾ। ਪੰਜ ਕਾਰਪੋਰੇਸ਼ਨਾਂ ਨੇ, ਬਿਆਲੀ ਸ਼ਹਿਰ ਨੇ, ਕੁਝ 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 ਬਾਈ ਇਲੈਕਸ਼ਨਾਂ ਵੀ ਨੇ ਵਿੱਚ ਆ, ਉਹਦੇ ਵਿੱਚ ਆਪਣਾ ਚੀਮਾ ਵੀ ਆਉਂਦਾ। ਤਗੜੇ ਹੋ ਕੇ ਹੰਬਲਾ ਮਾਰੋ। ਇਹ ਸਾਰੀ ਦੀ ਸਾਰੀ ਮੇਰੀ ਟੀਮ ਨੂੰ, ਸਾਰੀ ਸਾਡੀ ਪਾਰਟੀ, ਸਾਰੇ ਸਾਥੀਆਂ ਨੂੰ, ਟੀਮ ਨੂੰ ਬੇਨਤੀ ਹੈ ਕਿ ਤਗੜੇ ਹੋ ਕੇ ਹੰਬਲਾ ਮਾਰੋ ਇੱਥੇ, ਕਿਉਂਕਿ ਜਿੰਨੇ ਕੰਮ ਮੈਂ ਕਰਾ ਸਕੂੰਗਾ ਨਾ ਜੀ ਸਰਕਾਰ ਤੋਂ, ਉਹਦੇ ਲਈ ਸਭ ਤੋਂ ਪਹਿਲਾ ਜਿਹੜਾ ਸਟੈਪ ਹੈ ਉਹ ਸ਼ਹਿਰਾਂ ਦੇ ਵਿੱਚ ਕਮੇਟੀ ਵੱਲੋਂ ਮਤਾ ਪਿਆ ਹੋਣਾ ਚਾਹੀਦਾ ਤੇ ਪਿੰਡਾਂ ਦੇ ਵਿੱਚ ਪੰਚਾਇਤ ਵੱਲੋਂ ਮਤਾ ਪਿਆ ਹੋਣਾ ਚਾਹੀਦਾ। ਇਹ ਪਹਿਲਾ ਸਟੈਪ ਹੈ। ਮੇਰੀ ਤੁਹਾਨੂੰ ਇੱਕ ਮਿੰਟ ਬਾਪੂ ਜੀ, ਇੱਕ ਮਿੰਟ, ਇੱਕ ਮਿੰਟ ਬੈਠੋ। ਮੇਰੀ ਤੁਹਾਨੂੰ ਬੇਨਤੀ ਇੱਕੋ ਹੀ ਹੈ ਸਾਰੇ ਨਗਰ ਨੂੰ, ਕਿ ਤਕੜੇ ਹੋ ਕੇ ਹੰਭਲਾ ਮਾਰੋ, ਸਾਰੇ ਦੇ ਸਾਰੇ ਵਾਰਡਾਂ ਦੇ ਵਿੱਚ ਚੰਗੇ ਸਾਥੀ ਨੇ ਜਿਹੜੇ, ਉਹ ਉਹਨਾਂ ਨੂੰ ਜਿਤਾਓ, ਆਪਦੀ ਕਮੇਟੀ ਬਣਾਓ, ਤਾਂ ਕਿ ਇਹ ਕੰਮਾਂ ਦੀ ਰਫ਼ਤਾਰ ਹੈ ਜਿਹੜੀ ਆਉਣ ਵਾਲੇ ਸਵਾ ਦੋ ਸਾਲਾਂ ਦੇ ਵਿੱਚ ਮੈਂ ਹੋਰ ਦੁੱਗਣੀ ਤਿੱਗਣੀ ਕਰ ਸਕਾਂ। ਇਹ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।